ਇਹਨੂੰ ਸਮਾਰ ਕੇ ਵੱਢ।
ਹੋਰ ਕਿਵੇਂ ਵੱਢਾਂ ਭਾਪੇ ਯਾਰ, ਬੱਸ ਕਰਾ ਦੀ ਤੈਨੇ ਤਾਂ ਮੇਰੀ।
ਓਏ ਆ ਦੇਖ, ਇਹਨੂੰ ਸਾਫ ਸਾਫ ਜਿਹਾ ਵੱਢ ਲੈ, ਨਾਲੇ ਤਾਂ ਰੁੱਗ ਆ ਇੱਧਰ ਵਧੀਆ ਧਾਰਾ। ਤੇ ਆਪਾਂ ਨੇ ਸਾਰੇ ਟਰਾਂਸਫਾਰਮਰ ਥੱਲੋਂ ਲਵੋਂ ਵੱਢ ਦੇਣੀ ਆ ਜਾ ਕੇ।
ਆਏ ਬੱਸ ਕਰਾਤੀ ਗਰਮੀ ਦਾ ਅੱਜ।
ਓਏ ਬੱਸ ਨਹੀਂ, ਫਿਰ ਤੈਨੂੰ ਮੋਬਾਈਲ ਵੀ ਤਾਂ ਫੇਰ ਹੀ ਆਊਗਾ ਜੇ ਕਣਕ ਆਊ।
ਹਾਂ, ਫਿਰ ਤਾਂ ਮੈਂ ਇਕੱਲੇ ਹੀ ਵੱਢ ਦੂੰ ਸਾਰੀ।
ਫੇਰ ਤੈਨੂੰ ਨਵਾਂ ਮੋਬਾਈਲ ਲਿਆ ਕੇ ਦਊਂ ਕਣਕ ਵੇਚ ਕੇ।
ਬਾ ਠੀਕ ਆ।
ਹਾਂ, ਇਹਨੂੰ ਸਮਾਰ ਕੇ ਵੱਢਦੇ ਐਨ ਵਧੀਆ ਜੀ, ਸਾਫ ਜੀ।
ਪਾਪੇ ਕਿਉਂ ਖਪਾਈ ਕਰਾਈ ਆ ਮੇਰੇ ਯਾਰ? ਤੈਨੂੰ ਵਧੀਆ ਨੀ ਲੱਗਦੀ ਤੂੰ ਬੈਠਾ।
ਓਏ ਇਹ ਵੱਢਣ ਦੇ ਨਾਲ ਤੈਨੂੰ ਐ ਪਤਾ ਵੀ ਫਾਇਦੇ ਕਿੰਨੇ ਨੇ?
ਕੀ ਫਾਇਦੇ ਨੇ ਨਾਲ ਮੇਰੀ ਖਪਾਈ ਕਰਾਉਣੀ ਆ ਬਸ।
ਜੇ ਇਹ ਟਰਾਂਸਫਾਰਮ ਸਪਾਰਕ ਮਾਰ ਜੇ, ਸਾਰੇ ਸਾਲ ਦੀ ਆਪਣੀ ਮਿਹਨਤ ਹੈ, ਨਾਲੇ ਤਾਂ ਆਂਡੀਆਂ ਗਵਾਂਡੀਆਂ ਦੀ, ਨਾਲੇ ਆਪਣੀ ਪੂਰਾ ਰਹਿ ਜੂਗੀ ਇਹ।
ਫੇਰ ਗੱਲ ਤਾਂ ਤੇਰੀ ਸਹੀ ਆ।
ਤੈਨੂੰ ਤੈਨੂੰ ਮੈਂ ਕਿੱਦੇ ਦਾ ਕਹਿ ਰਿਹਾ ਵੀ ਇਹਨੂੰ ਇਹ ਵੱਢ ਕੇ ਇੱਥੇ ਗੁੱਡ ਦੇ।
ਉਹ ਕਿੱਥੇ ਗਰਮੀ 'ਚ ਕੰਮ ਕਰਨ ਨੂੰ ਜੀ ਕਰਦਾ ਹੈ।
ਓਏ ਕੰਮ ਤਾਂ ਇਹ ਆਪਦਾ, ਇਹ ਕਿਹੜਾ ਕਿਸੇ ਦਾ ਯਾਰ, ਆਪਦਾ ਆਪਾਂ ਆਪਾਂ ਕਿਹੜਾ ਕਿਸੇ ਦੇ ਵੱਢਣੇ, ਆਪਦੇ ਆਪਦੇ ਟਰਾਂਸਫਾਰਮ ਵਾਲਾ ਪਤਾ ਸਾਰੇ ਵੱਢ ਸਕਦੇ ਆ।
ਕਿਉਂ ਚਾਚਾ ਨੂੰ ਮਾਰਿਆ ਜਵਾਕ ਨੂੰ? ਹਲੇ ਕਿਹੜਾ ਪੱਕ ਗਈ ਇਹ ਮਸ਼ੀਨ, ਵੜ ਦੂ ਇਹਨੂੰ ਇੱਥੋਂ।
ਪਹਿਲਾਂ ਇਹੀ ਮੱਥਾ ਤਾਂ ਮੈਂ ਇਹਦੇ ਨਾਲ ਮਾਰ ਰਿਹਾ।
ਉਹ ਹੋਰ ਵੀਰੇ ਯਾਰ, ਮੇਰੀ ਤਾਂ ਬੱਸ ਕਰਾ ਰੱਖੀ ਆ ਦੁਪਹਿਰੇ 'ਚ ਨੇ।
ਉਹ ਪਤਾ ਕੀ ਹੈ, ਕੰਮ ਕੋਈ ਇੱਥੇ ਹੁੰਦਾ ਨਹੀਂ ਹੁੰਦਾ, ਤਾਂ ਕੰਮ ਲੱਗ ਲਾ ਲੈਂਦੇ ਨੇ ਜਵਾਕਾਂ ਨੂੰ।
ਹੋਰ ਨਾ ਟਿਕਦਾ ਨਾ ਟਿਕਣ ਦਿੰਦਾ।
ਤੂੰ ਮਹਾਰਾਜ ਆਪ ਤੇਰੇ ਮੂਹਰੇ ਬੰਨੇ ਹੱਥ, ਇਹੀ ਜੀ ਸਲਾਹ ਨੂੰ ਰਹਿਣ ਦੇ, ਸਮਝ ਗਿਆ ਮੇਰੀ ਗੱਲ? ਇਹ ਮਾੜਾ ਕੰਮ ਹੈ ਕੋਈ ਇਹ?
ਮਾੜੀ ਜਦ ਨੂੰ ਕਪੈਣ ਵੜ ਦੂਗੀ ਜੀ, ਕਿਉਂ ਜਵਾਕ ਨੂੰ ਮਾਰ ਰੱਖਿਆ ਤੁਸੀਂ ਨੇ?
ਕਪੈਨ ਵੱਢਣ ਜੋਗਰੀ ਤੇਰੀ ਤਾਂ ਹੀ ਰਹੂ ਜੇ ਆਹ ਸਪਾਰਕ ਨਾਲ ਕਿਤੇ ਅਣਸਕਾ ਵੀ ਘਟਨਾ ਹੋ ਜੇ, ਫਿਰ ਵੱਢ ਲੇਗਾ ਮਸ਼ੀਨ ਨਾਲ?
ਇਹ ਵੀ ਗੱਲ ਠੀਕ ਹੈ ਓਏ,
ਨਾਲੇ ਆਂਡੀਆਂ ਗਮਾਂਡੀਆਂ ਦੀ ਪੂਰੀ ਕਰ ਦੇਗਾ, ਅਗਲਾ ਕਹੂ ਉਹਨਾਂ ਦੇ ਲੱਗੀ ਦੀ ਉੱਥੇ।
ਇਹ ਵੀ ਗੱਲ ਠੀਕ ਹੈ ਤੇਰੇ ਲਾਣੇਦਾਰ ਦੀ।
ਜੇ ਇਹ ਸਪਾਰਕ ਮਾਰ ਜੇ, ਕੋਈ ਚਿੰਗਾੜੀ ਡਿੱਗ ਜੇ ਮੰਨ ਲਓ, ਇਹਨੂੰ ਹੁਣ ਵੱਢ ਕੇ ਇਹ ਗੁੱਡਿਆ ਜਾਊਗਾ ਸਮਾਰ ਕੇ।
ਸਹੀ ਗੱਲ ਹੈ ਜੀ। ਹੂੰ।
ਚਲੋ ਹੋਵੇ ਨਾ ਕੁਛ ਵੀ ਨਾ ਹੋਵੇ, ਪਰ ਪਤਾ ਇਹ ਲਾਈਟ ਹੈ, ਕੋਈ ਤਾਰ ਢਿੱਲੀ ਹੈ, ਤੁਸੀਂ ਬਿਜਲੀ ਮੁਲਾਜ਼ਮਾਂ ਨੂੰ ਫੋਨ ਕਰ ਸਕਦੇ ਹੋ, ਉਹਨਾਂ ਤੋਂ ਟੈਟ ਕਰਾ ਲਓ, ਕਹਿ ਕੇ ਤੁਹਾਡੇ ਲਈ ਦਫ਼ਤਰ ਵਾਲਿਆਂ ਦੇ ਤਾਂ ਨੰਬਰ ਹੈਗੇ ਹੀ ਨੇ,
ਸਹੀ ਗੱਲ ਹੈ ਜੀ।
ਉਹਨਾਂ ਦੇ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ।
ਫਿਰ ਜਿਵੇਂ ਹੈਲਪਲਾਈਨ ਨੰਬਰ ਕਿਹੜੇ ਨੇਗੇ?
ਉਹਨਾਂ ਦੇ ਹੈਲਪ ਲਾਈਨ ਨੰਬਰ ਮੈਂ ਤੈਨੂੰ ਦੱਸਦਾ ਨਾ, ਆਹ ਦਿੱਤੇ ਹੋਏ ਨੇ ਉਹਨਾਂ ਦੇ, ਉਹਨਾਂ ਦੇ ਗਰੁੱਪ 'ਚ ਵੀ ਪਾਏ ਹੋਏ ਨੇ।
ਨੋਟ ਕਰ ਲੈ ਪੁੱਤ ਓਏ।
ਯਾਰ ਤੁਸੀਂ ਗਰੁੱਪ ਗਰੁੱਪ ਦੇਖਿਆ ਕਰੋ ਨਾ, ਉਹ 'ਚ ਪਤਾ ਲੱਗੂਗਾ। ਉਹਨਾਂ ਦੇ ਦੇਖ ਮੋਬਾਈਲ ਨੰਬਰ ਨੇ ਹੈਲਪਲਾਈਨ ਨੰਬਰ ਦੇ ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਪੈਂਤੀ,
ਠੀਕ ਆ।
ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਛੱਤੀ, ਇੱਕ ਇਹ ਨੰਬਰ ਹੈ ਉਹਨਾਂ ਦਾ।
ਠੀਕ ਹੈ ਜੀ।
ਅੱਛਾ, ਇੱਕ ਹੈਗਾ ਉਹਨਾਂ ਦਾ ਉੱਨੀ ਬਾਰਾਂ,
ਇਹ ਵੀ ਉਹਨਾਂ ਦੇ ਨੰਬਰ ਹੈ, ਉਹਨਾਂ ਨੇ ਵੀ ਜਾਊ।
ਇਹ ਸਾਰੇ ਟੂਲ ਫ੍ਰੀ ਨੰਬਰ ਨੇ ਉੱਨੀ ਬਾਰਾਂ ਵੀ, ਉਹ ਤੇ ਕਾਲ ਕਰ ਲਓ ਜੇ ਕਿਤੇ ਵੀ ਤੁਹਾਨੂੰ ਆਂਢੀ ਗੁਆਂਢੀ ਦੇ ਵੀ ਲਾ ਲੈ।
ਵੀ ਕਿਤੇ ਸਪਾਰਕ ਲੱਗਦੀ ਆ, ਉਹਨੂੰ ਨਹੀਂ ਪਤਾ ਲੱਗਿਆ, ਤੁਸੀਂ ਬਿਜਲੀ ਵਾਲਿਆਂ ਨੂੰ ਦੱਸ ਸਕਦੇ ਹੋ
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਦਫ਼ਤਰ 'ਚ, ਉਹ ਬੰਦੇ ਨੂੰ ਘਰੇ ਸੁਨੇਹਾ ਲਾ ਸਕਦੇ ਹੋ ਜਾ ਕੇ ਵੀ ਬਾਈ ਤੇਰੇ ਉੱਥੇ ਸਪਾਰਕ ਮਾਰਦੀ ਹੈ, ਵੀ ਉਹਨੂੰ ਠੀਕ ਕਰਾ ਉਹਨਾਂ ਤੋਂ, ਬਿਜਲੀ ਵਾਲਿਆਂ ਤੋਂ।
ਹਾਂਜੀ, ਠੀਕ ਆ।
ਉਹ ਜਾ ਕੇ ਠੀਕ ਕਰ ਦੂਗਾ, ਬਿਜਲੀ ਵਾਲੇ ਠੀਕ ਕਰ ਦੇਣਗੇ। ਕੋਈ ਟਾਹਣੀ ਹੈ, ਟਾਹਣੀ ਨਾਲ ਲੱਗਦੀ ਹੈ, ਉਹਨਾਂ ਨੂੰ ਬਿਜਲੀ ਮੁਲਾਜ਼ਮਾਂ ਨੂੰ ਬੁਲਾ ਲਓ ਆਪਣੇ ਦਫ਼ਤਰ ਚੋਂ, ਉਹ ਆ ਜਾਣਗੇ, ਉਹ ਲਾਈਟ ਕਟਾ ਲੈਣਗੇ।
ਹਾਂਜੀ। ਹਾਂਜੀ। ਹੂੰ।
ਲਾਈਟ ਕਟਾ ਕੇ ਉਹਨਾਂ ਦੇ ਨਾਲ ਮਦਦ ਕਰਕੇ ਉਹ ਟਾਹਣੀ ਵਢਾ ਦਿਓ, ਆਪ ਚੜੋ ਨਾ,
ਸਹੀ ਗੱਲ ਹੈ ਜੀ ਇਹ ਤਾਂ। ਅੱਛਾ ਜੀ।
ਕਿਉਂ ਕਰੰਟ ਹੁੰਦਾ, ਕਰੰਟ ਦਾ ਕੰਮ ਹੈ, ਦਰਖਤ 'ਚ ਵੀ ਆ ਜਾਊਗਾ।
ਆਉਂਦੇ ਜੀ, ਹਾਂ।
ਹਾਂ ਜੀ ਹਾਂ।
ਅੱਛਾ, ਇਹ ਸਾਰੇ ਕੰਮ ਇਕੱਲੇ ਬਿਜਲੀ ਮੁਲਾਜ਼ਮਾਂ ਦਾ ਨਹੀਂ ਹੈਗਾ, ਆਪਣੇ ਵੀ ਫਰਜ਼ ਨੇ,
ਇਹ
ਆਪਣੀਆਂ ਵੀ ਜ਼ਿੰਮੇਵਾਰੀਆਂ ਨੇ ਜੀ, ਹਨਾ।
ਆਪਣੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਨੇ, ਕਿਉਂ ਆਪਣੀ ਫਸਲ ਹੈ।
ਹੂੰ। ਸਹੀ ਗੱਲ ਹੈ ਜੀ।
ਜੇ ਤਾਂ ਉਹ ਕੰਮ ਨਾ ਕਰਦੇ ਹੋਣ ਫੇਰ ਤਾਂ ਹੈਗਾ, ਆਪਾਂ ਕਹਿ ਕੇ ਤਾਂ ਕਰਾ ਸਕਦੇ ਹਾਂ।
ਹੂੰ। ਸਹੀ।
ਆਹ ਕੰਮ ਆਪਣੇ ਕਰਨ ਦਾ, ਇਹ ਆਲੇ ਦੁਆਲੋਂ ਟਰਾਂਸਫਾਰਮ ਦੇ ਵੱਢੋ, ਉਦੋਂ ਬਾਅਦ ਚ ਇਹਨੂੰ ਗੁੱਡੋ, ਜਿਹੜੇ ਥੱਬੇ ਨੇ ਵੱਡੇ ਪਏ ਆਪਣੇ, ਇਹਨਾਂ ਨੂੰ ਚੱਕ ਕੇ ਦੋ ਚਾਰ ਕਰਮ ਪਰਾਂ ਕਰ ਦੋ।
ਹਾਂ ਜੀ ਹਾਂ। ਹੂੰ। ਹਾਂਜੀ ਹਾਂ। ਠੀਕ ਹੈ ਜੀ।
ਬਾਈ ਚਾਂਸ ਕਿਤੇ ਕੋਈ ਚਿੰਗਿਆੜੀ ਕੋਈ ਡਿੱਗ ਵੀ ਜਾਵੇ ਤਾਂ ਫਿਰ ਕੋਈ ਇਹੋ ਜਿਹਾ ਖਤਰਾ ਨਹੀਂ ਵੀ ਅੱਗ ਲੱਗ ਜੂਗੀ, ਕਿਉਂ ਇਹ ਸਾਲ ਭਰ ਦੀ ਕਮਾਈ ਹੈ।
ਹੂੰ। ਸਹੀ ਗੱਲ ਹੈ।
ਇਹ
ਇਹ ਤੁਹਾਡੀ ਗੱਲ ਸਹੀ ਹੈ ਜੀ।
ਹਾਂ ਜੀ।
ਅੱਗੇ ਵੀ ਤਾਂ ਆਪਣੇ ਬਜ਼ੁਰਗ ਹੱਥੀਂ ਵੱਢਦੇ, ਸਾਰੀ ਕਣਕ ਵੱਢਦੇ, ਸਾਰੇ ਵੱਢਦੇ, ਹੁਣ ਆਪਾਂ ਇੰਨਾ ਵੀ ਨਹੀਂ ਵੱਢ ਸਕਦੇ ਹੈਗੇ।
ਸਾਰੇ ਕਿੱਲੇ ਵੱਢਦੀ ਤੇ।
ਹੂੰ।
ਇਹ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਹਾਂ, ਤੂੰ ਕਹਿ ਰਿਹਾ ਸੀ ਵੀ ਇਹ ਵੱਢਣ ਦੀ ਕੀ ਲੋੜ ਆ, ਮਸ਼ੀਨ ਵੱਢ ਦੂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਮਸ਼ੀਨ ਦੇ ਵੱਢਣ ਜੋਗਰੀ ਰਹੂਗੀ ਫੇਰ ਇਹ ਹੈ, ਫੇਰ ਇਹ ਵੱਢੂ।
ਫੇਰ ਫੇਰ ਵੱਢੂਗੀ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਜੀ ਹੁਣ।
ਸਾਰਾ ਸਾਲ ਆਪਾਂ ਨੇ ਬੀਜਣੀ ਵੀ ਹੈ, ਖਾਣੀ ਵੀ ਹੈ।
ਸਹੀ ਗੱਲ ਹੈ ਜੀ,
ਇਹ ਮੁਲਾਜ਼ਮਾਂ ਨੂੰ ਦੱਸੋ, ਤੁਹਾਨੂੰ ਮੈਂ ਹੈਲਪਲਾਈਨ ਨੰਬਰ ਦੱਸਤੇ, ਦਫ਼ਤਰ ਵਾਲਿਆਂ ਦੇ ਵੀ ਤੁਹਾਡੇ ਲਵੇ ਹੈਗੇ ਨੇ, ਗੌਰ ਕਰੋ ਆਉਂਦੇ ਜਾਂਦੇ।
ਠੀਕ ਹੈ ਜੀ। ਹਾਂਜੀ।
ਇਹ ਗਾਹਾਂ ਦੇਖ ਹੁਣ ਦੇ ਫਲਟ ਕੱਢੇ ਵੇ, ਗਾਹਾਂ ਜਾ ਕੇ ਆਪਾਂ ਜੀਰੀਆਂ ਲਾਉਣੀਆਂ ਨੇ, ਪੌਦਾ ਲਾਵਾਂਗੇ,
ਹੂੰ।
ਬਹੁਤ ਸਹੀ ਗੱਲ ਹੈ ਜੀ।
ਫਲਟ ਨਹੀਂ ਪੈਂਦਾ, ਆਪੇ ਹੀ ਮੌਜ ਕਰਾਂਗੇ।
ਸਹੀ ਗੱਲ ਹੈ ਜੀ। ਲਾਈਟ ਦੀ ਲੋੜ ਹੁੰਦੀ ਹੈ ਆਪਾਂ ਨੂੰ ਸਭ ਤੋਂ ਜ਼ਿਆਦਾ।
ਹਾਂ, ਇਸ ਕਰਕੇ ਇਹ ਬੇਨਤੀ ਹੈ ਵੀ ਆਪੋ ਆਪਦੇ ਖੇਤ ਤੁਸੀਂ ਵੀ ਅੱਜ ਤਾਂ ਅੱਜ ਤਾਂ ਹੁਣ ਵੱਢ ਰਹੇ ਆ, ਜਿੱਥੇ ਵੀ ਤੁਹਾਡੇ ਟਰਾਂਸਫਾਰਮ ਹੈ, ਕੋਈ ਵਿੱਚ ਖੰਭਾ ਹੈ ਜਿੱਤੋਂ ਜਿੱਤੋਂ ਦੋ ਤਿੰਨ ਥਾਵੇਂ ਸਪਲਾਈ ਜਾਂਦੀ ਹੈ, ਜੈਂਪਰ ਦਿੱਤੇ ਹੋਏ ਨੇ, ਕੋਈ ਉਹ ਜੈਂਪਰ ਢਿੱਲਾ ਉਹ ਵਿੱਚ ਹੁੰਦਾ ਖੇਤ ਦੇ
ਜਾ ਕੇ ਜ਼ਰੂਰ ਵੱਢੂ ਮੈਂ, ਜ਼ਰੂਰ। ਸਪਲਾਈ, ਹਾਂ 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 ਹਾਂ, ਗੱਭੇ ਹੁੰਦੇ ਨੇ ਕਈ ਵਾਰੀ ਖੇਤ ਦੇ ਗੱਭੇ ਹੁੰਦਾ ਹੈਗਾ।
ਹੁੰਦਾ ਨਾ, ਉਹਦਾ ਜੈਂਪਰ ਚੈੱਕ ਕਰੇ ਵੀ ਕੋਈ ਲੂਜ਼ ਤਾਂ ਨਹੀਂ, ਫਿਰ ਬਿਜਲੀ ਵਾਲਿਆਂ ਨੂੰ ਦੱਸ ਕੇ
ਹਾਂ ਹਾਂ, ਚੈੱਕ ਕਰਾ ਕੇ ਉਹਦੇ ਥੱਲੇ ਵੀ ਕਣਕ ਵਢਾਓ ਆਪਾਂ।
ਉੱਥੋਂ ਵੀ ਵੱਢੀ ਜਾਵੇ, ਵਧੀਆ ਗੱਲ ਹੈ,
ਹਾਂ ਹਾਂ ਹਾਂ, ਉੱਥੋਂ ਵੱਢਣੀ ਚਾਹੀਦੀ ਹੈ,
ਹੂੰ। ਠੀਕ ਹੈ।
ਉੱਥੋਂ ਵੀ ਵੱਢੋ। ਇਹ ਨੁਕਸਾਨ ਇਕੱਲੇ ਬਿਜਲੀ ਵਾਲਿਆਂ ਦਾ ਨਹੀਂ, ਦੋਸ਼ ਬੰਦਾ ਫਿਰ ਬਿਜਲੀ ਵਾਲਿਆਂ ਨੂੰ ਦੇ ਦਿੰਦਾ, ਇਹਨਾਂ ਨੇ ਤਾਰਾਂ ਢਿੱਲੀਆਂ ਛੱਡਤੀਆਂ ਜੀ,
ਵੱਢ ਕੇ ਗੁੱਡ ਕੇ ਸਮਾਰ ਕੇ।
ਹੂੰ।
ਕਰਾ ਤਾਂ ਸਕਦੇ ਆ ਕਹਿ ਕੇ,
ਸਹੀ ਗੱਲ ਹੈ ਜੀ ਤੁਹਾਡੀ, ਬਿਲਕੁਲ।
ਜੇ ਤਾਂ ਉਹ ਨਾ ਕਰਨ ਫੇਰ ਦੱਸੋ, ਫਿਰ ਉਤਲੇ ਅਧਿਕਾਰੀ ਨੂੰ ਦੱਸ ਦਿਓ ਵੀ ਭਾਈ
ਹੂੰ।
ਨਾ ਆਉਂਦੇ ਨੇ ਉਹ,
ਕਰਦੇ ਨਹੀਂ।
ਹਾਂ ਜੀ ਹਾਂ, ਸਹੀ ਗੱਲ।
ਜਦ ਆਉਂਦੇ ਨੇ ਨਾ ਉਹ, ਫਿਰ ਉਹਨਾਂ ਦਾ ਕੀ ਦੋਸ਼ ਹੈ?
ਆਉਂਦੇ ਨੇ ਆਉਂਦੇ ਨੇ, ਕੋਈ ਝੂਠ ਨਹੀਂ ਹੈਗਾ।
ਸਹੀ ਗੱਲ ਹੈ।
ਚਲੋ
ਉਹ ਗਰੁੱਪਾਂ 'ਚ ਵੀ ਪਾ ਰਹੇ ਨੇ ਭਾਈ ਆਹ ਕੰਮ ਕਰੋ,
ਹੂੰ।
ਕਰੋ, ਸਹੀ ਗੱਲ ਹੈ ਜੀ,
ਫਿਰ ਇੰਨਾ ਕੁ ਤਾਂ ਯਾਰ ਆਪਾਂ ਕਰ ਸਕਦੇ ਹਾਂ।
ਸਹੀ ਗੱਲ ਹੈ ਜੀ।
ਹੈਂ,
ਨਹੀਂ, ਸਹੀ ਗੱਲ ਹੈ ਬਿਲਕੁਲ।
ਅੱਛਾ, ਟਰਾਂਸਫਾਰਮ ਜੇ ਢਿੱਲੇ ਜੋੜਨੇ ਤਾਂ ਆਪਣਾ ਮੱਚਣ ਤੋਂ ਬਚਦਾ।
ਹਾਂ ਜੀ।
ਸਹੀ ਗੱਲ ਹੈ ਬਿਲਕੁਲ।
ਅੱਛਾ, ਜਿਹੜੀ ਮੋਟਰ ਹੈ ਉਹ ਛੇਤੀ ਨਹੀਂ ਮੱਚੂ, ਜਦ ਫਲਟ ਨਹੀਂ ਪਊਗਾ, ਜੇ ਜੋੜ ਲੂਜ ਨੇ ਤਾਂ ਮੋਟਰ ਵੀ ਮੱਚੂਗੀ, ਤੇਰੇ ਫਿਊਜ਼ ਮੱਚੀ ਜਾਣਗੇ ਅੰਦਰੋਂ ਤਾਰਾਂ ਢਿੱਲੀਆਂ ਨਾਲ।
ਹੂੰ ਮੋਟਰ ਮੱਚੂ ਮੱਚੂ। ਸਹੀ ਗੱਲ ਆ, ਸਹੀ ਗੱਲ ਆ।
ਸਮਝ ਗਏ ਮੇਰੀ ਗੱਲ?
ਸਮਝ ਗਏ ਜੀ।
ਜੇ ਪੂਰਾ ਕੰਮ ਕਰਾਇਆ ਹੋਊ ਆਪਣਾ ਇਹਦਾ ਤਾਂ ਕੋਈ ਨੁਕਸਾਨ ਨਹੀਂ ਹੋਊਗਾ ਇੱਥੇ, ਨਾ ਆਪਣੇ ਮੋਟਰਾਂ ਦਾ ਹੋਵੇ ਨਾ ਫਸਲ ਦਾ ਹੋਵੇ ਆਪਣੀ ਦਾ।
ਹਾਂ, ਨਾਲੇ ਇਹਦਾ ਨਹੀਂ ਹੁੰਦਾ,
ਸਹੀ ਗੱਲ ਹੈ ਜੀ। ਨਾਲੇ ਟਰਾਂਸਫਾਰਮ ਨਹੀਂ ਖਤਮ ਹੁੰਦਾ ਆਪਣਾ, ਮੱਚਦਾ ਨਹੀਂ ਹੈਗਾ।
ਇਹ ਖਰਾਬ ਨਹੀਂ ਹੁੰਦਾ ਹੈਗਾ ਟਰਾਂਸਫਾਰਮ।
ਹਾਂ ਜੀ।
ਹੁਣ ਇਸ ਵਾਸਤੇ ਬਈ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ, ਸਾਰੇ ਕਿਸਾਨ ਵੀਰਾਂ ਨੂੰ ਵੀ ਜਿੱਥੇ ਵੀ ਆਪਣੇ ਖੇਤ ਦੇ ਵਿੱਚ ਖੰਭਾ ਹੈ, ਕੋਈ ਜੈਂਪਰਾਂ ਵਾਲਾ ਟਰਾਂਸਫਾਰਮ ਹੈ, ਉਹਦੇ ਥੱਲੋਂ ਆਪਾਂ ਕਣਕ ਵੱਢ ਕੇ ਉਹਨੂੰ ਗੁੱਡ ਕੇ ਉਹ ਥੱਬੇ ਪਰਾਂ ਚੱਕ ਸਕ ਚੱਕ ਦਈਏ, ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਹੈ ਉਹ ਤੋਂ ਆਪਾਂ ਬਚ ਸਕੀਏ। ਕੋਈ ਵੀ ਇਹੋ ਜਿਹਾ ਕਿਤੇ ਵੀ ਪ੍ਰਮਾਤਮਾ ਸੁੱਖ ਸ਼ਾਂਤੀ ਨਾਲ ਸੀਜ਼ਨ ਆਪਣਾ ਨੇਪਰੇ ਚਾੜੇ, ਵੀ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਧੰਨਵਾਦ।
ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਸਾਰੇ ਕਿਸਾਨ ਵੀਰਾਂ ਨਾਲ, ਤੁਹਾਡੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਤਾਂ ਕਿ ਇਹੋ ਜਿਹੀ ਕੋਈ ਹੋਰ ਘਟਨਾ ਨਾ ਹੋ ਸਕੇ ਪੰਜਾਬ ਦੇ ਵਿੱਚ। ਤੇ ਸਾਡੀ ਇਹੀ ਰੱਬ ਅੱਗੇ ਅਰਦਾਸ ਹੈ ਵੀ ਸਾਡਾ ਜਿਹੜਾ ਸੀਜ਼ਨ ਹੈ ਕਣਕ ਦਾ ਸੁੱਖੀ ਸਾਂਦੀ ਨਿਕਲ ਜਾਵੇ। ਧੰਨਵਾਦ ਜੀ।